Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਇੱਕ ਦੁਖਦਾਈ ਖਬਰ ਪਿੰਡ ਸਭਰਾਂ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਇੱਕ ਬੇਜ਼ੁਬਾਨ ਗੁੱਜਰਾਂ ਦੇ ਮਾਲੀ ਦੀ ਕਰੰਟ ਲੱਗਣ ਨਾਲ ਹੋਈ ਮੌਤ। ਇਸ ਸੰਬੰਧੀ ਜਦ ਸਾਡੇ ਪੱਤਰਕਾਰ ਨੇ ਗੁੱਜਰ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਹੈਪੀ ਸਭਰਾਂ ਦੀ ਵਿਸ਼ੇਸ਼ ਰਿਪੋਰਟ।
ਸਿਪਾਹੀਆ।
ਕੀ ਗੱਲ ਹੋਈ ਆੜੀ ਮਾਲੀ ਦਾ ਤੁਹਾਡਾ ਕਰੰਟ ਲੱਗ?
ਬੱਤੀ ਨਾਲ ਲੱਗ ਗਈ। ਪਤਾ ਨਹੀਂ ਕੋਈ ਤਾਰ ਤੂਰ ਨੰਗੀ ਸੀ ਜਾਂ ਉੱਦਾਂ ਹੀ ਸੀ।
ਕੀ ਕੰਮ ਕੀ ਕਰਦੇ ਤੁਸੀਂ?
ਡੰਗਰਾਂ ਦਾ ਕੰਮ ਕਰਦੇ।
ਇਹ ਗੁੱਜਰ ਜੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਜੋ?
ਅਸੀਂ ਆਏ ਖਜਾਲਿਓ।
ਹਾਂਜੀ?
ਖਜਾਲਿਓ।
ਖਜਾਲਿਓਂ ਆਏ ਜੋ?
ਹਾਂਜੀ।
ਸਭਰਾਂ 'ਚ ਰਹਿ ਰਹੇ ਇੱਥੇ?
ਹਾਂਜੀ।
ਕਿੰਨਾ ਕੁ ਚਿਰ ਹੋ ਚੱਲਿਆ?
ਸਾਨੂੰ ਇੱਥੇ ਤਕਰੀਬਨ ਹੋ ਗਏ 2-3 ਮਹੀਨੇ ਆਏ ਨੂੰ।
ਤੇ ਕਿੰਨੀ ਕੁ ਕੀਮਤ ਦਾ ਮਾਲੀ ਸੀ ਜਿਹੜਾ?
ਮਾਲੀ ਦੇ ਸਭ ਮਹਿੰਗਾਈ ਵਾਜ ਦੇਖ ਕੇ ਹੈਗਾ ਸੀ 80,000 ਦਾ।
ਅੱਛਾ।
ਹਾਂਜੀ।
ਅੱਜ ਜਿਹੜਾ ਇਹਨੂੰ ਕਰੰਟ ਲੱਗ ਕੇ ਇਹਦੀ ਮੌਤ ਹੋ ਗਈ, ਇਹਦੇ ਕੀ ਕਹਿਣਾ ਚਾਹੋਗੇ?
ਜੀ, ਜੋ ਕਹਿੰਦੇ ਆ ਜੀ, ਇਹੋ ਹੀ ਮੰਗ ਕਰਦੇ ਆ ਜੀ, ਕੋਈ ਨਾ ਕੋਈ ਸਾਡਾ ਮਾੜਾ ਮੋਟਾ ਕੋਈ ਸੋਚਣ ਵੀ ਮਹਿਕਮਾ।
ਕਿਹੜੀ ਨਸਲ ਦਾ ਹੈ ਮਾਲੀ?
ਨੀਲੀ ਦਾ ਜੀ। ਨੀਲੀ ਦਾ।
ਅੱਛਾ, ਕੋਈ ਸੁਣਨ ਨੂੰ ਮਿਲਿਆ ਕਿ ਇਹਦੀ ਕੀਮਤ ਵੀ ਲੱਗੀ ਸੀ ਕੋਈ?
ਹਾਂਜੀ।
ਕੋਈ ਸੁਣਨ ਨੂੰ ਮਿਲਿਆ ਕਿ ਇਹਦੀ ਕੀਮਤ ਵੀ ਕੋਈ ਲੱਗੀ, ਕਿੰਨੀ ਕੀਮਤ ਲੱਗੀ ਇਹਦੀ?
ਇਹਦਾ ਲੱਗ ਗਿਆ ਜੀ 75,000 ਰੁਪਏ।
75,000 ਰੁਪਇਆ।
ਹਾਂਜੀ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਕਰਦੇ ਆ, ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ।
ਰੋਜੂ।
ਹਾਂਜੀ?
ਰੋਜੂ।
ਤੇ ਅੱਜ ਜਿਹੜਾ ਮਾਲੀ ਆ, ਜਿਹੜਾ ਕਰੰਟ ਲੱਗਣ ਕਰਕੇ ਮੌਤ ਹੋ ਗਈ ਇਹਦੀ, ਕੀ ਕਹਿਣਾ ਚਾਹੋਗੇ?
ਕਹਿਣਾ ਕੁਝ ਨਹੀਂ, ਇਹੋ ਕਹਿਣਾ ਚਾਹੁੰਦੇ ਆ, ਗਰੀਬ ਬੰਦੇ, ਥੋੜੀ ਬਹੁਤੀ ਮਦਦ ਕੀਤੀ ਜਾਵੇ।
ਕੀ ਹੋਇਆ ਕੀ ਇਹਨੂੰ?
ਕੁੱਖ ਨਹੀਂ, ਪਰਾਂ ਤੋਂ ਆਉਣ ਡਿਆ ਸੀ ਤੇ ਬਕਸੇ ਨਾਲ ਅਰਥ ਲੱਗਾ ਤੇ ਘਾਹ ਚੁਗਦੇ ਲਾਗੇ ਮੂੰਹ ਲੱਗਾ ਬਕਸੇ ਨਾਲ। ਉੱਥੋਂ ਹੀ ਫੜ ਲਿਆ।
ਕਿੰਨੀ ਕੁ ਕੀਮਤ ਸੀ ਇਹਦੀ ਮਾਲੀ ਦੀ?
ਕੀਮਤ 80,000 ਹੈਗੀ ਸੀ, 75,000 ਲੱਗ ਚੁੱਕਾ ਵਾ।
ਕੀ ਮੰਗ ਕਰੋਗੇ ਹੁਣ?
ਮੰਗ ਕੁਛ ਨਹੀਂ, ਮੰਗ ਕੀ ਕਰਨੀ ਆ, ਗਰੀਬ ਆ ਸਾਡਾ, ਥੋੜੀ ਬਹੁਤ ਬੰਦੇ ਸਾਡੀ ਮਦਦ ਕੀਤੀ ਜਾਵੇ। ਨੀਲੀ ਦਾ ਜੀ।
ਜਗਜੀਤ ਸਿੰਘ, ਇਕਾਈ ਪ੍ਰਧਾਨ ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ।
ਕੀ ਗੱਲ ਹੋਈ ਆ ਜਿਹੜਾ ਮਾਲੀ ਜਿਹੜਾ?
ਇਹ ਵੀਰ ਜੀ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਪਿੰਡ ਸਭਰਾ ਦੇ ਵਿੱਚ ਜਿਹੜੀ ਅੱਜ ਵੀ ਜਿਹੜਾ ਮੀਟਰਾਂ ਵਾਲਾ ਬਕਸਾ ਸੀ, ਇਹਦੇ ਵਿੱਚ ਕਰੰਟ ਆਉਂਦਾ ਤੇ ਇਹ ਮਾਲੀ ਜਿਹੜਾ ਲਾਗੇ ਮੀਂਹ ਪਿਆ ਸੀ, ਇਹਦੇ ਵਿੱਚ ਕਰੰਟ ਆਉਣ ਕਾਰਨ ਜਿਹੜਾ ਲਾਗੇ ਕਿਤੇ ਉਹ ਲੱਗ ਗਿਆ, ਨਾਲ ਕਿਤੇ ਮਾੜਾ ਮੋੜ ਘਾਹ ਨੂੰ ਕਿਤੇ ਮੂੰਹ ਵੱਜ ਗਿਆ ਤੇ ਜਿਹੜਾ ਕਰੰਟ ਆਉਂਦਾ ਸੀ ਇਹਦਾ ਬਕਸੇ ਦੇ ਵਿੱਚ ਤੇ ਤਾਰਾਂ ਜਿਹੜੇ ਜੋੜ ਨੰਗੇ ਆ, ਉਹਦਾ ਕਰਕੇ ਜਿਹੜਾ ਉਹਨੂੰ ਬੱਤੀ ਲੱਗ ਗਈ ਆ। ਤੇ ਗੁੱਜਰ ਵੀਰ ਜਿਹੜੇ ਇੱਥੇ ਮੱਝਾਂ ਲਈ ਜਾਂਦੇ ਸੀ, ਇਹਨਾਂ ਦਾ ਜਿਹੜਾ ਮਾਲੀ ਆ ਬਹੁਤ ਵਧੀਆ ਨਸਲ ਦਾ ਨੀਲੀ ਰਾਵੀ ਦਾ ਮਾਲੀ ਆ।
ਕਿੰਨੀ ਕੁ ਕੀਮਤ ਹੋ ਗਈ ਇਹਦੀ ਮਾਲੀ ਦੀ?
ਕੀਮਤ ਇਹਦੀ ਲੱਖ ਰੁਪਏ ਦੇ ਲਾਗੇ ਕੀਮਤ ਆ। ਤੇ ਕਿਉਂਕਿ ਜਿਹੜੇ ਮਾਲੀ ਆ, ਮਾਲੀ ਚੰਗੀ ਨਸਲ ਦੇ ਤੇ ਲੱਭਦੇ ਨਹੀਂਗੇ।
ਅੱਜ ਕੱਲ੍ਹ ਤੁਸੀਂ ਵੇਖਿਆ ਵੀ ਕਿੱਦਾਂ ਟ੍ਰੈਂਡ ਚੱਲਿਆ ਵੀ ਟੀਕੇ ਭਰਾਉਣ ਦਾ, ਕਿਉਂਕਿ ਜੇ ਮਾਲੀ ਚੰਗੀ ਨਸਲ ਦੇ ਹੁੰਦੇ ਆਪਾਂ ਨੂੰ ਟੀਕੇ ਭਰਾਉਣ ਦੀ ਕੋਈ ਲੋੜ ਨਹੀਂ ਪੈਂਦੀ, ਤੇ ਮਾਰੀ ਦੇ ਆਪਾਂ ਟੀਕੇ ਭਰਾਉਂਦੇ ਆ ਵੀ ਚੰਗੀ ਨਸਲ ਦਾ ਸੁਧਾਰ ਹੋਵੇ, ਤੇ ਜਿਹੜਾ ਚੰਗੀ ਨਸਲ ਦੇ ਜਿਹੜੇ ਮਾਲੀ ਆ, ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਅਣਗਹਿਲੀ ਤਾਂ ਹੈਗੀ ਬਿਜਲੀ ਬੋਰਡ ਦੀ ਵੀ ਜਿਹੜੇ ਬਕਸੇ ਖੁੱਲੇ ਆ, ਤਾਰਾਂ ਦੇ ਜੋੜ ਨੰਗੇ ਆ, ਕੇਬਲਾਂ ਉੱਦਾਂ ਹੀ ਜੋੜਾਂ ਤੋਂ ਯਾਨੀ ਕਿ ਉੱਦਾਂ ਹੀ ਕੋਈ ਉੱਤੇ ਟੇਪ ਨਹੀਂ ਕੀਤੀ ਹੋਈ ਜੋੜਾਂ ਦੇ ਉੱਤੇ, ਕਿਉਂਕਿ ਰਾਤ ਨੂੰ ਵੀ ਕਿਸੇ ਦੀ ਰਾਤ ਬਰਾਤੇ ਤਾਰ ਸੜ ਸਕਦੀ ਆ ਤੇ ਜੋੜ ਨੰਗੇ ਹੋਣ ਕਾਰਨ ਜਿਹੜਾ ਵਾ ਕਿਸੇ ਨਾਲ ਵੀ ਹਾਦਸਾ ਵਾਪਰ ਸਕਦਾ ਵਾ। ਇਸ ਕਰਕੇ ਇਹਨੂੰ ਜਿਹੜਾ ਬਿਜਲੀ ਬੋਰਡ ਨੂੰ ਚਾਹੀਦਾ ਤੁਰੰਤ ਐਕਸ਼ਨ ਲੈ ਕੇ ਤੇ ਇਹਨਾਂ ਨੂੰ ਜੋੜਾਂ ਨੂੰ ਬਿਲਕੁਲ ਸਹੀ ਕਰੇ, ਤਾਰਾਂ ਨੂੰ ਦਰੁਸਤ ਕਰੇ, ਜਿਹੜੇ ਜੋੜ ਕਿਤੇ ਨੰਗੇ ਉਹਨਾਂ ਤੇ ਟੇਪ ਕੀਤੀ ਜਾਵੇ ਤੇ ਕਿਸੇ ਨਾਲ ਅਣਹੋਣੀ ਨਾ ਵਾਪਰੇ। ਇਹ ਰਸਤਾ ਜੀ ਇਹ ਸਭਰਾ ਦਾ, ਇਹ ਜੋਤੀ ਸਾਹਿਬ ਮੋੜ ਤੋਂ ਲੈ ਕੇ ਸਭਰਾ ਅੱਡੇ ਨੂੰ ਮੇਨ ਸੜਕ ਵਗਦੀ ਆ। ਜੇ ਬਾਈ ਚਾਂਸ ਕੋਈ ਵੀ ਇੱਧਰ ਦੀ ਭਰਾ ਲੰਘਦਾ ਵਾ ਜਾਂ ਕੋਈ ਆਪਦੀ ਤਾਰ ਲਾਉਣ ਆਉਂਦਾ ਵਾ ਜਾਂ ਕਿਸੇ ਨਾਲ ਵੀ ਘਟਨਾ ਵਾਪਰ ਸਕਦੀ ਆ, ਕਿਉਂਕਿ ਹੁਣ ਬਾਰਿਸ਼ ਦਾ ਮੌਸਮ, ਬਾਰਿਸ਼ ਚੱਲਣ ਡਈ ਆ ਤੇ ਪਾਣੀ ਦੇ ਵਿੱਚ ਵੀ ਕਰੰਟ ਆ ਸਕਦਾ, ਇਹ ਕਿਸੇ ਨਾਲ ਵੀ ਘਟਨਾ ਵਾਪਰ ਸਕਦੀ ਆ।